ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ sarkari sen.sec.school ajnoha ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ director school education Shri Paramjit Singh P C S secondary ਸਿੱਖਿਆ ਨੂੰ ਉਹਨਾਂ ਦੇ ਹੋਮ ਸਕੂਲ sarkari sen.sec.school ajnoha ਵਿਖੇ ਪਹੁੰਚਣ ਤੇ ਸਕੂਲ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਸਕੂਲ ਵਿੱਚ ਉਹਨਾਂ ਲਈ ਸਨਮਾਨ ਸਮਾਰੋਹ ਸਕੂਲ ਮੁਖੀ ਹਰਮਨੋਜ ਕੁਮਾਰ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਸਨਮਾਨ ਸਮਾਰੋਹ ਵਿੱਚ ਉਹਨਾਂ ਦੀ ਪਤਨੀ ਪ੍ਰਿੰਸੀਪਲ ਕਸ਼ਮੀਰ ਕੌਰ, ਪੁੱਤਰ ਰੋਹਿਤ ਸਿੰਘ, ਵੱਡੇ ਭਰਾ ਸੂਬੇਦਾਰ ਰਾਮਪਾਲ ਸਿੰਘ, ਸੇਵਾ ਮੁਕਤ ਸੈਂਟਰ ਹੈੱਡ ਟੀਚਰ ਹਰਬੰਸ ਲਾਲ, ਛੋਟੇ ਭਰਾ ਡਾਕਟਰ ਰਣਜੀਤ ਸਿੰਘ ਅਤੇ ਉਹਨਾਂ ਦੀ ਪਤਨੀ ਕੁਮਾਰੀ ਨੀਲਮ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਵਿੱਚ, ਜਿਨ੍ਹਾਂ ਵਿੱਚ ਅਸ਼ੋਕ ਪਰਮਾਰ, ਇੰਦਰਜੀਤ ਸਿੰਘ ਬੈਂਸ, ਜਸਵਿੰਦਰ ਕੌਰ ਅਤੇ ਹਰਭਜਨ ਸਿੰਘ ਨੇ ਸਕੂਲ ਦੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਕਿ ਗਰੀਬ ਪਰਿਵਾਰ ਵਿੱਚ ਪੈਦਾ ਹੋਏ ਪਰਮਜੀਤ ਸਿੰਘ ਅੱਜ ਪੰਜਾਬ ਦੇ ਡਾਇਰੈਕਟਰ ਸਕੂਲ ਐਜੂਕੇਸ਼ਨ ਅਫਸਰ ਬਣੇ ਹਨ, ਜੋ ਕਿ ਵਿਦਿਆਰਥੀਆਂ ਲਈ ਇੱਕ ਮਿਸਾਲ ਹੈ। ਆਪਣੇ ਸੰਬੋਧਨ ਦੌਰਾਨ ਸ਼੍ਰੀ ਪਰਮਜੀਤ ਸਿੰਘ ਨੇ ਕਿਹਾ ਕਿ ਸਰਕਾਰੀ ਸਕੂਲ ਕਿਸੇ ਵੀ ਪੱਖ ਤੋਂ ਘੱਟ ਨਹੀਂ ਹਨ। ਇਹਨਾਂ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਅੱਜ ਵੱਡੇ ਵੱਡੇ ਅਹੁਦਿਆਂ ਉੱਪਰ ਕੰਮ ਕਰ ਰਹੇ ਹਨ। ਉਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ। ਸਮਾਰੋਹ ਵਿੱਚ ਸਕੂਲ ਵੱਲੋਂ ਉਹਨਾਂ ਨੂੰ ਇੱਕ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਟੇਜ ਸੰਚਾਲਨ ਦੀ ਭੂਮਿਕਾ ਨਰਿੰਦਰ ਅਜਨੋਹਾ ਨੇ ਬਖੂਬੀ ਨਿਭਾਈ। ਇਸ ਮੌਕੇ ਜਤਿੰਦਰ ਸਿੰਘ, ਸਰਬਜੀਤ ਕੌਰ, ਬਲਬੀਰ ਕੌਰ, ਪੁਰਸ਼ੋਤਮ ਕੁਮਾਰੀ, ਲਵਦੀਪ ਕੌਰ, ਧਰਮਿੰਦਰ ਸਿੰਘ, ਹਾਫਿਜ਼ ਪਦਮ, ਅਵਿਨਾਸ਼ ਕੌਰ, ਅਮਨਪ੍ਰੀਤ ਕੌਰ, ਅਮਨਜੀਤ ਕੌਰ, ਦੀਪਕ ਕੁਮਾਰ, ਜਸਪ੍ਰੀਤ ਕੌਰ, ਕੁਲਵਿੰਦਰ ਸਿੰਘ, ਮਨੀਸ਼ ਕੁਮਾਰ, ਸੋਹਣ ਸਿੰਘ, ਸਰਪੰਚ ਰਾਜਵਿੰਦਰ ਕੌਰ, ਮਮਤਾ ਰਾਣੀ, ਦਵਿੰਦਰ ਪਰਮਾਰ, ਪਰਮਿੰਦਰ ਕੁਮਾਰ, ਅਮਰੀਕ ਸਿੰਘ, ਸ਼ਾਮ ਸਿੰਘ, ਹਰਜੀਤ ਸਿੰਘ, ਸ਼ਿੰਗਾਰਾ ਸਿੰਘ, ਹਰਵਿੰਦਰ ਸਿੰਘ ਖਾਲਸਾ, ਗੁਰਮੁਖ ਸਿੰਘ, ਰਜਿੰਦਰ ਸਿੰਘ ਪਰਮਾਰ, ਜਸਕਰਨ ਸਿੰਘ, ਇੰਦਰਜੀਤ ਸਿੰਘ, ਹਰਿੰਦਰ ਸਿੰਘ, ਰਿੰਕੂ ਸਿੰਘ, ਜਸਕਰਨ ਸਿੰਘ, ਰਾਮ ਸਰੂਪ, ਦਿਲਬਾਗ ਸਿੰਘ, ਜੋਗਿੰਦਰ ਸਿੰਘ, ਸਤਪਾਲ ਸਿੰਘ, ਗੁਰਮੀਤ ਸਿੰਘ, ਕਮਲਜੀਤ ਸਿੰਘ, ਗੁਰਦਰਸ਼ਨ ਸਿੰਘ, ਜਸਵਿੰਦਰ ਸਿੰਘ, ਹਰੀ ਸਿੰਘ ਜਸਵਾਲ, ਦਰਸ਼ਨ ਕੌਰ, ਅਮਰਜੀਤ ਕੌਰ, ਮਨਜੀਤ ਕੌਰ, ਕੁਲਦੀਪ ਕੌਰ ਅਤੇ ਵਿਦਿਆਰਥੀ ਅਤੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਪਤਵੰਤੇ ਸੱਜਣ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਹਰਮਨ ਪਿਆਰੇ ਅੱਜ ਦੇ ਮੁੱਖ ਮਹਿਮਾਨ ਸਤਿਕਾਰਯੋਗ ਪਰਮਜੀਤ ਸਿੰਘ ਜੀ, P C S D S E senior secondary, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਸਮੂਹ ਪਰਿਵਾਰ ਦਾ ਇੱਥੇ ਪਹੁੰਚਣ ਤੇ ਸਮੂਹ ਸਟਾ ਸਮੂਹ ਸਟਾਫ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਜਨੋਹਾ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਹਾਂ।
ਅੱਜ ਦੇ ਇਸ ਛੋਟੇ ਜਿਹੇ ਫੰਕਸ਼ਨ ਦੇ ਮੁੱਖ ਮਹਿਮਾਨ D P I sir ਪਰਮਜੀਤ ਸਿੰਘ ਜੀ ਤੇ ਬਾਕੀ ਸਾਰੇ ਨਾਲ ਆਏ ਪਰਿਵਾਰ ਦੇ ਮੈਂਬਰ ਤੇ ਸਾਰੇ ਪਤਵੰਤੇ ਸੱਜਣੋ ਤੇ ਸਕੂਲ ਦਾ ਸਟਾਫ। ਮੈਨੂੰ ਇੱਕ ਛੋਟਾ ਜਿਹਾ ਸੁਨੇਹਾ ਦਿੱਤਾ ਕਿ ਅਸੀਂ ਆਉਣਾ ਹੈ ਉਹਨੇ। ਮੈਂ ਕਿਹਾ ਮੈਨੂੰ ਤਾਂ ਬਹੁਤ ਕੋਸ਼ਿਸ਼ ਕਰਦੇ ਰਹੇ ਸੀ ਜਦੋਂ ਨਾ ਇਹ ਪਹਿਲਾਂ ਇੱਥੇ ਹੁੰਦਾ ਸੀ, ਉਦੋਂ ਵੀ ਕੋਸ਼ਿਸ਼ ਕਰਦੇ ਸੀ ਕਿ ਕਿਤੇ ਵਿਜ਼ਿਟ ਕਰਵਾ ਲਈਏ ਅਸੀਂ ਤੇ ਸਕੂਲ ਦੇ ਬਾਰੇ ਕੁਝ ਦੱਸ ਸਕੀਏ, ਕੀ ਅਚੀਵਮੈਂਟਸ ਹੈਗੀਆਂ, ਕੀ ਪ੍ਰੋਬਲਮਸ ਹੈਗੀਆਂ। ਸੋ ਧੰਨਵਾਦ ਜੀ, welcome ਜੀ ਬਹੁਤ ਬਹੁਤ ਇਲਾਕੇ ਦੇ ਵਿੱਚ।
ਬਹੁਤ ਹੀ ਸਤਿਕਾਰਯੋਗ ਸਾਡੇ D P I Sahib ji ਪਰਮਜੀਤ ਸਿੰਘ ਜੀ, ਅਜਨੋਹਾ ਸਕੂਲ ਦਾ ਸਾਰਾ ਸਟਾਫ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਬ੍ਰਦਰ, ਉਹਨਾਂ ਦੀਆਂ ਭਰਜਾਈਆਂ ਅਤੇ ਹੋਰ ਸਾਰਾ ਪਿੰਡ ਦੇ ਪਤਵੰਤੇ ਸੱਜਣ ਬੈਠੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰਿਆਂ ਨੇ ਅੱਜ ਸਿਫਤਾਂ ਹੀ ਕਰਨੀਆਂ ਪਰਮਜੀਤ ਸਿੰਘ ਦੀਆਂ, ਕਿਉਂਕਿ ਇਹਨਾਂ ਨੇ ਬਹੁਤ ਛੋਟੀ ਫੈਮਿਲੀ ਤੋਂ ਉੱਠ ਕੇ ਪ੍ਰਾਇਮਰੀ ਸਕੂਲ ਅਜਨੋਹਾ, ਸਰਕਾਰੀ ਹਾਈ ਸਕੂਲ ਅਜਨੋਹਾ ਤੋਂ ਪੜ੍ਹਾਈ ਕਰਕੇ ਇੱਕ ਵੱਡੀ ਪੋਸਟ 'ਤੇ ਜਾਣਾ ਸਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਆ।
ਅਦਬ ਤੇ ਸਤਿਕਾਰ ਦੇ ਪਾਤਰ ਮੈਂ ਪਰਮਜੀਤ ਸਿੰਘ ਜੀ ਅਜਨੋਹਾ, P C S, Director Public Instruction Secondary Education Punjab, ਉਹਨਾਂ ਦੇ ਨਾਲ ਉਹਨਾਂ ਦੇ ਉਹਨਾਂ ਦੀ ਵਾਈਫ, ਉਹਨਾਂ ਦੀ ਲਾਈਫ ਪਾਰਟਨਰ, ਪਰਿਵਾਰ ਦੇ ਬਾਕੀ ਮੈਂਬਰ ਡਾਕਟਰ ਰਣਜੀਤ ਸਿੰਘ ਜੀ, ਹਰਬੰਸ ਲਾਲ ਜੀ ਤੇ ਅਜਨੋਹੇ ਸਕੂਲ ਤੋਂ ਇੰਦਰਜੀਤ ਸਿੰਘ ਜੀ ਬੈਂਸ, ਰਿਟਾਇਰਡ ਪ੍ਰਿੰਸੀਪਲ ਸਾਹਿਬ, ਸਾਡੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਪ੍ਰਿੰਸੀਪਲ ਸਾਹਿਬਾਨ, ਹੈਡਮਾਸਟਰ ਸਾਹਿਬਾਨ, ਮੇਰੇ ਬਹੁਤ ਹੀ ਪਿਆਰੇ ਮਿੱਤਰ ਅਸ਼ੋਕ ਕੁਮਾਰ ਜੀ, ਦਵਿੰਦਰ ਜੀ, ਖਾਲਸਾ ਜੀ, ਸਾਰਿਆਂ ਦੇ ਨਾਂ ਲਵਾਂ ਤਾਂ ਬਹੁਤ ਟਾਈਮ ਲੱਗ ਜਾਏਗਾ। ਤੇ ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦੀਆਂ ਸ਼ਖਸੀਅਤਾਂ, ਗ੍ਰਾਮ ਪੰਚਾਇਤ ਮੈਡਮ ਮਨਜੀਤ ਕੌਰ ਜੀ ਤੇ ਇਸ ਸਕੂਲ ਦੇ ਬਹੁਤ ਹੀ ਪਿਆਰੇ ਪਿਆਰੇ ਹੋਣਹਾਰ ਬੱਚਿਓ, ਬੜਾ ਮਾਣ ਹੁੰਦਾ ਜਦੋਂ ਅਸੀਂ ਦੇਖਦੇ ਹਾਂ, ਜਦੋਂ ਇਹਨਾਂ ਹੀ ਸਕੂਲਾਂ ਵਿੱਚ ਪੜ੍ਹ ਕੇ ਗੱਲ ਕਰ ਰਿਹਾ ਸੀ ਮੈਂ ਉੱਥੇ ਵੀ ਅਪ੍ਰੈਲ ਤਿਹੱਤਰ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਪਰਮਜੀਤ ਸਿੰਘ ਜੀ ਨੇ ਆਪਣੀ ਪੜ੍ਹਾਈ ਆਰੰਭੀ। ਮਾਰਚ ਤਿਰਾਸੀ ਦੇ ਮੈਟ੍ਰਿਕੂਲੇਸ਼ਨ ਐਗਜ਼ਾਮੀਨੇਸ਼ਨ ਸਕੂਲ 'ਚੋਂ ਪਾਸ ਕਰਕੇ ਪਾਸ ਆਊਟ ਹੋਏ। ਕੁਛ ਟਾਈਮ ਮਾਲਪੁਰ ਕਾਲਜ ਤੇ ਫਿਰ ਪਾਂਸਟਾ ਕਾਲਜ 'ਚੋਂ ਆਪਣੀ ਪੜ੍ਹਾਈ ਕਰਕੇ ਹੋਏ। ਇਹਨਾਂ ਦੀਆਂ ਸੇਵਾਵਾਂ ਪੰਜਾਬ ਸਰਕਾਰ ਵਿੱਚ ਸਿਲੈਕਟ ਹੋਏ ਬਤੌਰ ਕਲਰਕ। ਫਿਰ ਤਰੱਕੀ ਕਰਦੇ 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 ਅੱਗੇ ਪੜ੍ਹਦੇ ਪੜ੍ਹਦੇ, ਮਿਹਨਤ ਕਰਦੇ ਕਰਦੇ ਸੀਨੀਅਰ ਅਸਿਸਟੈਂਟ ਸੁਪਰਡੈਂਟ, ਜਿਵੇਂ ਜਸਵਿੰਦਰ ਮੈਡਮ ਨੇ ਦੱਸਿਆ ਕਿ ਸਾਰੀਆਂ ਹੀ ਸਰਕਾਰਾਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਬੜੇ ਤਰੀਕੇ ਨਾਲ ਕੰਮ ਕੀਤਾ। ਜਿੱਥੇ ਜੀ ਆਇਆਂ ਆਖਦਾ।
ਸਮਾਂ ਦੇਣ ਲਈ ਅਹ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਬੈਠੇ ਇੱਥੇ। ਚਲੋ ਬਿਜ਼ੀ ਸ਼ਡਿਊਲ ਆ। ਮੈਨੂੰ ਤਾਂ ਬਹੁਤ ਵਧੀਆ ਲੱਗਾ ਅੱਜ ਮੇਰਾ ਸਕੂਲ ਆਪਣਾ ਸਕੂਲ ਆ। ਗਿਆਰਾਂ ਸਾਲ ਇਸ ਸਕੂਲ ਦੇ ਵਿੱਚ ਮੈਂ ਪੜ੍ਹਾਇਆ। ਸਾਰੇ ਕੁਲੀਗਸ ਦੇਖਦੇ ਮੈਨੂੰ ਸਾਰਾ ਯਾਦ ਆ ਰਿਹਾ ਸਮਾਂ ਉਹ ਜਿਹੜਾ ਆਪਾਂ ਇੱਥੇ ਇਕੱਠੇ ਬਿਤਾਇਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਵਡਭਾਗਾ ਸਮਾਂ ਕਹਿ ਸਕਦੀ ਹਾਂ ਮੈਂ ਕਿ ਸਾਡੇ ਵੱਡੇ ਭਾਈ ਸਾਹਿਬ ਇਸ ਸਕੂਲ ਦੇ ਵਿੱਚ ਆਏ ਆ। ਸਾਡੇ ਲਈ ਬੜੀ ਮਾਣ ਵਾਲੀ ਗੱਲ ਆ। ਹੈਂ ਤਾਂ ਸਾਰੇ ਬੱਚਿਆਂ ਦਾ, ਸਾਰੇ ਸਟਾਫ ਮੈਂਬਰਸ ਦਾ ਤੇ ਸਾਰੇ ਆਏ ਹੋਏ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਸ ਸਮਾਗਮ ਵਿੱਚ ਹਾਜ਼ਰ ਟੀਚਰ ਸਾਹਿਬਾਨ, ਵੱਖ-ਵੱਖ ਪੰਤ- ਪਤਵੰਤੇ ਸੱਜਣ ਸਾਹਿਬਾਨ, ਮੇਰੇ ਪਰਿਵਾਰ ਦੇ ਮੈਂਬਰ ਤੇ ਪਿਆਰੇ ਬੱਚਿਓ, ਪਿਆਰ ਭਰੀ ਸਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਆਪਣੇ ਪਿੰਡ, ਆਪਣੇ ਸਕੂਲ ਆ ਕੇ ਬਹੁਤ ਹੀ ਵਡਭਾਗੀ ਮਹਿਸੂਸ ਕਰਦਾ ਆਪਣੇ ਆਪ ਨੂੰ ਕਿ ਮੈਂ ਇਸ ਸਕੂਲ ਦੀ ਪੈਦਾਇਸ਼ ਹਾਂ, ਮੈਂ ਇਸ ਫੁਲਵਾੜੀ ਦਾ ਫੁੱਲ ਹਾਂ। ਮੈਨੂੰ ਮਤਲਬ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਮੈਨੂੰ ਮੈਂ ਇੱਥੇ ਕਿੰਨਾ ਆ ਕੇ ਇੱਥੇ ਮਾਣ ਮਹਿਸੂਸ ਕਰ ਰਿਹਾ। ਤੁਸੀਂ ਸਾਰੇ ਮੇਰੇ ਸਨਮਾਨ 'ਚ ਆਏ ਹੋ, ਟੀਚਰ ਸਾਹਿਬਾਨ, ਪਤਵੰਤੇ ਸੱਜਣ, ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਇਸ 'ਤੇ ਆ ਕੇ। ਮੈਂ ਵੀ ਕਿਸੇ ਵੇਲੇ ਅ, ਹੁਣ ਤਾਂ ਸਕੂਲ ਹੀ ਬਹੁਤ ਵਧੀਆ ਨੇ, ਤੁਹਾਨੂੰ ਇੰਨਾ ਵਧੀਆ ਇਨਫਰਾਸਟਰਕਚਰ ਮਿਲਿਆ ਹੋਇਆ, ਇੰਨੀਆਂ ਵਧੀਆ ਫੈਸਿਲਿਟੀਜ਼ ਨੇ, ਸਾਰਾ ਕੁਛ ਨੇ। ਸਾਡੇ ਵੇਲੇ ਤਾਂ ਅ, ਪਿੱਛੇ ਵਾਲੀ ਮੇਨ ਦੀਵਾਰ ਹੀ ਮੇਨ ਕਮਰੇ ਹੀ ਹੁੰਦੇ ਸੀਗੇ ਅਤੇ ਅਸੀਂ ਤਾਂ ਬਾਹਰ ਕਲਾਸਾਂ ਲੱਗਦੀਆਂ ਸੀ ਟਾਟਾਂ 'ਤੇ ਜਾਂ ਆਪਣੀਆਂ ਬੋਰੀਆਂ ਲੈ ਕੇ ਆਉਂਦੇ ਸੀਗੇ। ਅਤੇ ਸਾਡੇ ਵੇਲੇ ਸਰਦਾਰ ਹਰਭਜਨ ਸਿੰਘ ਜੀ, ਜਦੋਂ ਮੈਂ ਛੇਵੀਂ 'ਚ ਆਇਆ ਇੱਥੇ, ਤਾਂ ਸਾਡੇ ਸਰਪੰਚ ਸਰਦਾਰ ਹਰਭਜਨ ਸਿੰਘ ਸਾਨੂੰ ਪੜ੍ਹਾਉਂਦੇ ਸੀਗੇ। ਆਪਣੇ ਸਰਕਾਰੀ ਸਕੂਲਾਂ ਦੇ ਟੀਚਰ ਸਾਹਿਬਾਨ ਹਾਈਲੀ ਕੁਆਲੀਫਾਈਡ ਨੇ, ਬਹੁਤ ਵਧੀਆ ਪੜ੍ਹਾਉਂਦੇ ਨੇ। ਬੱਚਿਓ, ਆਪਣੇ ਟੀਚਰ ਦਾ ਸਤਿਕਾਰ ਕਰਿਆ ਕਰੋ, ਆਪਣੇ ਟੀਚਰਸ ਦਾ ਮਾਣ ਵਧਾਇਆ ਕਰੋ। ਮੈਂ ਜਿੱਦਾਂ ਹੁਣ ਦੱਸ ਰਿਹਾ ਕਿ ਮੇਰੇ ਮੈਂ ਇਸ ਪੋਸਟ 'ਤੇ ਹਾਂ ਅਤੇ ਮੇਰੇ ਟੀਚਰ ਸਾਹਿਬਾਨ ਮੇਰੇ ਸਾਹਮਣੇ ਮੇਰੇ ਸਟੇਜ 'ਤੇ ਮੇਰੇ ਨਾਲ ਬੈਠੇ ਨੇ। ਮੈਨੂੰ ਬੜਾ ਮਹਿਸੂਸ ਹੁੰਦਾ ਕਿ ਮੈਂ ਇਹਨਾਂ ਤੋਂ ਪੜ੍ਹਿਆ ਹੋਇਆ, ਕਿ ਵੀ ਇਹਨਾਂ ਨੇ ਮੈਨੂੰ ਪੜ੍ਹਾਇਆ ਅਤੇ ਅੱਜ ਮੈਂ ਐਡੀ ਵੱਡੀ ਪੋਸਟ 'ਤੇ ਪਹੁੰਚਾ। ਤੁਹਾਨੂੰ thank you very much, thank you.
ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਛੋਟੇ ਜਿਹੇ ਫੰਕਸ਼ਨ ਦੇ ਮੁੱਖ ਮਹਿਮਾਨ ਸਾਡੇ D P I Sahib sir ਪਰਮਜੀਤ ਸਿੰਘ ਜੀ ਅਜਨੋਹਾ, ਉਹਨਾਂ ਦੇ ਸਮੂਹ ਪਰਿਵਾਰ ਮੈਂਬਰਾਂ, ਵੱਖ-ਵੱਖ ਸਕੂਲਾਂ ਤੋਂ ਆਏ ਅਧਿਆਪਕ ਸਾਹਿਬਾਨ, ਸਰਪੰਚ ਸਾਹਿਬਾ, ਸਮੂਹ ਗ੍ਰਾਮ ਪੰਚਾਇਤ ਤੇ ਪਿਆਰੇ ਬੱਚਿਓ, ਸੋ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਦਰਮਿਆਨ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ ਸਿਰਮੌਰ ਪਹੁੰਚੇ ਨੇ। ਸੋ ਮੈਂ ਉਹਨਾਂ ਦਾ ਇੱਥੇ ਆਉਣ ਤੇ ਆਮਦ ਤੇ ਜੀ ਆਇਆਂ ਆਖਦਾ। ਤੇਰਾ ਮੁਸਕਰਾਣਾ ਕਮਾਲਾਂ ਕਮਾਲਾਂ, ਤੇਰਾ ਮੁਸਕਰਾਣਾ ਕਮਾਲਾਂ ਕਮਾਲਾਂ, ਇਹ ਨਜ਼ਰਾਂ ਮਿਲਾਣਾ ਕਮਾਲਾਂ ਕਮਾਲਾਂ। ਤੇਰਾ ਮੁਸਕਰਾਣਾ ਕਮਾਲਾਂ ਕਮਾਲਾਂ, ਇਹ ਨਜ਼ਰਾਂ ਮਿਲਾਣਾ ਕਮਾਲਾਂ ਕਮਾਲਾਂ। ਇਹ ਸ਼ਹਿਰਾਂ ਦੀ ਦੁਨੀਆ ਰੰਗੀਲੀ ਨੂੰ ਛੱਡ ਕੇ ਮੇਰੇ ਪਿੰਡ ਆਣਾ ਕਮਾਲਾਂ ਕਮਾਲਾਂ। ਸੋ ਅੱਜ ਇਹਨਾਂ ਦੀ ਆਮਦ ਤੇ ਬਹੁਤ ਬਹੁਤ ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਤੁਸੀਂ ਆਪਣੇ ਹੀ ਪਿੰਡ, ਸੋ ਉਸ ਸਕੂਲ ਦੇ ਵਿੱਚ ਤੁਸੀਂ ਪਹੁੰਚੇ ਹੋਏ ਹੋ ਜਿੱਥੇ ਤੁਸੀਂ ਹੱਸੇ ਖੇਡੇ ਬੜੇ ਹੋਏ, ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜੀ?
ਮੈਂ ਪਰਮਜੀਤ ਸਿੰਘ, ਬਤੌਰ ਡਾਇਰੈਕਟਰ ਸਕੂਲ ਐਜੂਕੇਸ਼ਨ ਪੰਜਾਬ, ਅੱਜ ਆਪਣੇ ਪਿੰਡ ਅਜਨੋਹਾ ਵਿਖੇ ਸੀਨੀਅਰ ਸੈਕੰਡਰੀ ਸਕੂਲ ਅਜਨੋਹਾ ਵਿਖੇ ਆਇਆ। ਮੈਂ ਇਸ ਸਕੂਲ ਦਾ ਸਟੂਡੈਂਟ ਰਿਹਾ। ਮੈਂ ਇੱਥੇ ਆ ਕੇ ਬਹੁਤ ਹੀ ਮਾਣ ਮਹਿਸੂਸ ਕਰਦਾ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਸਕੂਲ ਨੇ ਬਹੁਤ ਤਰੱਕੀ ਕੀਤੀ ਹੈ। ਇਹ ਕਿਸੇ ਵੇਲੇ ਸਰਕਾਰੀ ਹਾਈ ਸਕੂਲ ਹੁੰਦਾ ਸੀ, ਹੁਣ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਹੈ।
ਸਰ ਜੀ, ਕਈ ਕਈ ਕਹਿੰਦੇ ਜੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਬਹੁਤ ਘੱਟ ਹੁੰਦੀ ਆ, ਪ੍ਰਾਈਵੇਟ ਜ਼ਿਆਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਜੀ। ਸਾਡੇ ਸਰਕਾਰੀ ਸਕੂਲਾਂ ਦੇ ਟੀਚਰ ਸਾਹਿਬਾਨ ਵੈਲ ਕੁਆਲੀਫਾਈਡ ਨੇ, ਹਾਈਲੀ ਕੁਆਲੀਫਾਈਡ ਨੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਅਸੀਂ ਵੱਖ-ਵੱਖ ਸਮੇਂ ਤੇ ਸੈਮੀਨਾਰਸ ਔਰ ਨਵੀਆਂ-ਨਵੀਆਂ ਟੈਕਨੀਕਸ ਨਾਲ ਟੀਚਰਸ ਨੂੰ ਅਵੇਅਰ ਕਰਦੇ ਰਹਿੰਦੇ ਹਾਂ ਤੇ ਸ- ਜਿਸ ਤਰ੍ਹਾਂ ਦੀ ਪੜ੍ਹਾਈ ਸਾਡੇ ਸਰਕਾਰੀ ਸਕੂਲਾਂ 'ਚ ਹੁੰਦੀ ਹੈ, ਉਸ ਤਰ੍ਹਾਂ ਦੀ ਪੜ੍ਹਾਈ ਹੋਰ ਕਿਸੇ ਸਕੂਲ 'ਚ ਮੈਂ ਸੋਚ ਨਹੀਂ ਸਕਦਾ ਕਿ ਇੰਨੀ ਵਧੀਆ ਪੜ੍ਹਾਈ ਉੱਥੇ ਹੁੰਦੀ ਹੈ।
ਸਰ ਜੀ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਓ, ਪੜ੍ਹਾਈ ਤੁਹਾਡੇ ਕੋਲ ਇੱਕ ਐਸਾ ਹਥਿਆਰ ਹੈ ਜਿਸ ਨਾਲ ਤੁਸੀਂ ਵੱਡੀਆਂ ਤੋਂ ਵੱਡੀਆਂ ਮੰਜ਼ਲਾਂ, ਵੱਡੀਆਂ ਤੋਂ ਵੱਡੀਆਂ ਪੋਸਟਾਂ ਸਰ ਕਰ ਸਕਦੇ ਹੋ। ਮੈਂ ਇਹਨਾਂ ਬੱਚਿਆਂ ਵਿੱਚ ਟੀਚਰਸ, ਇੰਜੀਨੀਅਰਸ, ਡਾਕਟਰਸ, ਅਫਸਰਸ ਦੇਖਦਾ। ਇਹ ਬੱਚੇ, ਮੈਂ ਉਮੀਦ ਕਰਦਾ ਕਿ ਸਾਡੇ ਸਕੂਲ ਦੇ ਬੱਚੇ ਪੜ੍ਹ ਕੇ ਵੱਡੀਆਂ ਵੱਡੀਆਂ ਪੋਸਟਾਂ ਅਚੀਵ ਕਰਨਗੇ। ਮੈਂ ਇੱਕ ਵਾਰ ਫਿਰ ਸਾਰੇ ਸਕੂਲ ਦੇ ਟੀਚਰ ਸਾਹਿਬਾਨ, ਪਤਵੰਤੇ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ ਤੇ ਬਹੁਤ ਮਾਣ ਮਹਿਸੂਸ ਕਰਦਾ ਕਿ ਮੈਂ ਇਸ ਸਕੂਲ ਦਾ ਵਿਦਿਆਰਥੀ ਰਿਹਾ ਤੇ ਇਸ ਪਿੰਡ ਦਾ ਜੰਮਪਲ ਹਾਂ। Thank you.
Sir ਜੀ, ਇੱਕ ਪ੍ਰੋਬਲਮ ਬਹੁਤ ਆ ਰਹੀ ਆ ਸਕੂਲਾਂ ਦੇ ਵਿੱਚ ਵੀ ਅਧਿਆਪਕ ਪੂਰੇ ਨਹੀਂ ਹੋ ਰਹੇ, ਅਧਿਆਪਕਾਂ ਦੀ ਬਹੁਤ ਕਮੀ ਆ ਰਹੀ, ਉਹਦੇ ਬਾਰੇ ਕੀ ਕਹੋਗੇ?
ਵੇਖੋ ਜੀ, ਵੱਖ-ਵੱਖ ਸਮੇਂ ਤੇ ਜਿਹੜੀਆਂ ਅਸੀਂ ਰਿਕਰੂਟਮੈਂਟਸ ਚੱਲਦੀਆਂ ਰਹਿੰਦੀਆਂ। ਇਸ ਸਰਕਾਰ ਦਾ ਜਿਹੜਾ ਮੁੱਖ ਮਕਸਦ ਹੈ, ਉਹ ਟੀਚਿੰਗ ਤੇ ਫੋਕਸ ਹੈ ਮੇਨ, ਤੇ ਅਸੀਂ ਸਾਡੀਆਂ ਰਿਕਰੂਟਮੈਂਟਸ ਲਗਾਤਾਰ ਚੱਲਦੀਆਂ ਰਹਿੰਦੀਆਂ ਜੀ। ਜਿੱਥੇ ਵੀ ਕਿਤੇ ਟੀਚਰਸ ਦੀ ਕਮੀ ਹੈ, ਉਹ ਅਸੀਂ ਜਿੱਥੇ ਨਵੀਆਂ ਸਾਡੀਆਂ ਭਰਤੀਆਂ ਨੇ, ਜ਼ਰੂਰ ਟੀਚਰਸ ਦੇਵਾਂਗੇ। ਇਹੋ ਜਿਹਾ ਕੁਝ ਨਹੀਂ ਹੈ ਕਿ ਟੀਚਰਸ ਦੀ ਕਮੀ ਹੈ। ਸਾਡੀਆਂ ਭਰਤੀਆਂ ਰੈਗੂਲਰ ਚੱਲਦੀਆਂ ਰਹਿੰਦੀਆਂ, ਪ੍ਰਮੋਸ਼ਨਸ ਵੀ ਅਸੀਂ ਕਰਦੇ ਰਹਿੰਦੇ ਹਾਂ। ਹੁਣੇ ਅਸੀਂ ਰੀਸੈਂਟਲੀ ਛੇ ਸੌ ਤੋਂ ਸੱਤ ਸੌ ਦੇ ਕਰੀਬ ਹੈਡਮਾਸਟਰ ਦੀ ਪ੍ਰਮੋਸ਼ਨਸ ਕਰ ਰਹੇ ਹਾਂ। ਪਿੱਛੇ ਅਸੀਂ ਬੱਤੀ ਸੌ ਦੇ ਕਰੀਬ ਲੈਕਚਰਸ ਪ੍ਰਮੋਟ ਕੀਤੇ ਨੇ। ਅਸੀਂ ਹੋਰ ਵੀ ਉਸ ਈਟੀਟੀ ਤੋਂ ਮਾਸਟਰ ਕਾਡਰ ਪ੍ਰਮੋਟ ਕੀਤੇ ਨੇ ਤੇ ਟੀਚਰਸ ਦੀ ਕੋਈ ਕਮੀ ਨਹੀਂ ਹੈ ਸਾਡੇ ਸਰਕਾਰੀ ਸਕੂਲਾਂ 'ਚ।
ਸਰ ਜੀ, ਆਪਣੇ ਵੱਲੋਂ ਜਿੱਦਾਂ ਕਈ ਲੋੜਵੰਦ ਬੱਚੇ ਆ, ਪੜ੍ਹਾਈ ਕਰਨਾ ਚਾਹੁੰਦੇ ਆ, ਪਰ ਘਰੋਂ ਬਹੁਤ ਮਾੜੀ ਹਾਲਤ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਾਈ ਟੋਟਲੀ ਫ੍ਰੀ ਹੈ।
ਜੀ।
ਫਿਰ ਵੀ ਮੈਂ ਇੱਥੇ ਇਹਨੂੰ ਆਪਣੇ ਪਿੰਡ ਦੇ ਸਕੂਲ 'ਚ ਆ ਕੇ ਕਿਹਾ ਹੈਗਾ ਕਿ ਇੱਕ ਤਾਂ ਸਕੂਲ ਦੇ ਵਿੱਚ ਜੇ ਕਿਸੇ ਵੀ ਕਿਸਮ ਦੀ ਲੋੜ ਹੈ, ਕਿਸੇ ਕੰਮ ਦੀ ਲੋੜ ਹੈ, ਕੋਈ ਕਲਾਸਰੂਮ ਦੀ ਲੋੜ ਹੈ ਜਾਂ ਕੋਈ ਹੋਰ ਕੰਮ ਹੈ, ਤੇ ਅਸੀਂ ਸਰਕਾਰੀ ਗ੍ਰਾਂਟ ਸਾਡੇ ਕੋਲ ਸਕੂਲ ਵਾਲੇ ਬਹੁਤ ਨੇ, ਦੇਵਾਂਗੇ। ਪਰ ਜੇ ਕਿਸੇ ਨੂੰ ਪਰਸਨਲੀ ਬੱਚੇ ਦੀ ਲੋੜ ਹੈ, ਮੈਂ, ਮੇਰਾ ਪਰਿਵਾਰ, ਮੇਰੇ ਬ੍ਰਦਰਸ ਇਸ ਪਿੰਡ 'ਚ ਰਹਿੰਦੇ ਨੇ, ਸਾਡੇ ਪਰਿਵਾਰ ਨੂੰ ਦੱਸੋ, ਅਸੀਂ ਉਹਨਾਂ ਦੀ ਪੜ੍ਹਾਈ ਵਿੱਚ ਫੁੱਲ ਮਦਦ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
Thank you very.